ਇੱਕ ਅ, ਪ- ਪੰਜਾਬ ਦੇ ਵਿੱਚ ਇੱਕ ਸ਼ੋਅ ਚੱਲਦਾ ਕੰਟੀਨੀ ਮੰਡੀਰ, ਮੈਨੂੰ ਲੱਗਦਾ ਕਿ ਉਹਦੇ ਵਿੱਚ ਇੱਕ ਤੁਹਾਡੇ ਟੱਪੇ ਫੇਮਸ ਹੋਏ ਸੀਗੇ, ਉਹ ਬੜਾ ਵਾਇਰਲ ਹੋਇਆ ਸੀ ਉਹ ਵੀਡੀਓ ਤੁਹਾਡਾ, ਹੈ ਨਾ?
ਜੀ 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 ਹਾਂਜੀ ਜੀ ਜੀ
ਉਹ ਸ਼ੁਰੂਆਤੀ ਦਿਨਾਂ ਦੇ ਵਿੱਚ ਉਦੋਂ ਤੁਸੀਂ ਪ੍ਰੋਫੈਸ਼ਨਲੀ ਗਾਣਾ ਨਹੀਂ ਸ਼ੁਰੂ ਕੀਤਾ ਮੈਨੂੰ ਲੱਗਦਾ, ਹੈ ਨਾ?
ਬਿਲਕੁਲ।
ਉਹ ਦੁਨੀਆ ਭਰ ਦੇ ਵਿੱਚ ਦੇਖੇ ਗਏ, ਉਹਦੀ ਕੀ ਸਟੋਰੀ ਸੀਗੀ?
ਦੋ ਹਜ਼ਾਰ ਦੋ ਹਜ਼ਾਰ ਸੱਤ ਦੀ ਗੱਲ ਹੈ, ਮੈਂ ਯੂਨੀਵਰਸਿਟੀ ਪੜ੍ਹਦਾ ਹੁੰਦਾ ਸੀ।
ਅੱਛਾ ਜੀ।
ਉਦੋਂ ਮੋਬਾਈਲ ਦੇ ਵਿੱਚ ਨਾ ਆ ਮੋਬਾਈਲ ਆ ਮੀਡੀਆ ਨਹੀਂ ਸੀਗਾ ਉਦੋਂ, ਉਦੋਂ YouTube ਵੀ ਨਹੀਂ ਸੀ।
ਹਾਂ, ਬਿਲਕੁਲ ਨਹੀਂ ਸੀ।
ਦੋ ਹਜ਼ਾਰ ਸੱਤ ਦੇ ਵਿੱਚ ਆਇਆ ਸੀ YouTube, ਪਰ ਸਾਨੂੰ ਪਤਾ ਨਹੀਂ ਸੀ ਹੁੰਦਾ, ਅਸੀਂ ਕਿਸੇ ਨੇ ਦੇਖੀ ਨਹੀਂ ਸੀ ਐਪ, ਤੇ ਹੋਰ ਕੋਈ ਸਾਧਨ ਨਹੀਂ ਸੀ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ। ਹੂੰ
WhatsApp ਵੀ ਮੇਰਾ ਖਿਆਲ ਬਾਅਦ ਚ ਆਇਆ ਸ਼ਾਇਦ ਉਦੋਂ ਦੋ ਹਜ਼ਾਰ ਸੱਤ ਦੇ ਵਿੱਚ।
ਜੀ, ਨਹੀਂ ਸੀ।
ਉਦੋਂ ਚੱਲਦਾ ਹੁੰਦਾ ਸੀ ਇੱਕ ਤਾਂ Bluetooth ਸੀ, ਇੱਕ ਉਹ ਇਨਫਰਾਰੈਡ ਸ਼ਾਇਦ ਕੁਛ ਇੱਦਾਂ ਦਾ, ਫੋਨ ਦੇ ਨਾਲ ਫੋਨ ਅਟੈਚ ਕਰਕੇ ਅਸੀਂ ਡਾਟਾ ਟ੍ਰਾਂਸਫਰ ਕਰਦੇ।
ਹਾਂਜੀ, ਇਨਫਰਾਰੈਡ ਪਹਿਲਾਂ ਸੀ, ਫਿਰ ਬਲੂਟੁੱਥ ਆਇਆ। ਹਾਂ ਬਿਲਕੁਲ ਬਿਲਕੁਲ।
ਤੇ ਮੈਂ ਯੂਨੀਵਰਸਿਟੀ ਗੇਟ, ਪੰਜਾਬੀ ਯੂਨੀਵਰਸਿਟੀ ਪਟਿਆਲੇ ਮੈਂ ਗਿਆ, ਗੇਟ 'ਤੇ ਇੱਕ ਜੂਸ ਵਾਲੀ ਰੇਹੜੀ ਹੁੰਦੀ ਸੀ, ਉੱਥੇ ਰੇਹੜੀ 'ਤੇ ਜੂਸ ਪੀਣ ਲੱਗੇ ਨਾ, ਤੇ ਉਹ ਕੋਈ ਮੁੰਡਾ ਵੀਡੀਓ ਦੇਖੀ ਜਾਵੇ, ਉਹ ਉਹਦੇ ਫੋਨ ਦੇ ਵਿੱਚ ਚੱਲ ਰਹੀ ਸੀ ਛੋਟੀ ਜਿਹੀ ਸਕਰੀਨ।
ਅੱਛਾ ਜੀ। ਹੂੰ। ਅੱਛਾ। ਹਾਂ। ਓਕੇ।
ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਯਾਰ ਵੀਡੀਓ ਤਾਂ ਮੇਰੀ ਹੈ, ਤੇਰੇ ਫੋਨ 'ਚ ਕਿੱਦਾਂ ਆ ਗਈ?
ਅੱਛਾ।
ਉਹ ਕਹਿੰਦਾ ਵੀ ਮੈਂ ਕਿਸੇ ਤੋਂ ਵਾਲਪੇਪਰ ਜੇ ਪਵਾ ਕੇ ਲੈ ਕੇ ਆਇਆ ਸੀ, ਵੀਡੀਓ ਪਵਾ ਕੇ ਲੈ ਕੇ ਆਇਆ ਸੀ, ਮੈਂ ਦੇਖ ਲਿਆ ਕਰੂੰਗਾ।
ਬਿਲਕੁਲ।
ਚਲੋ ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਵੀਡੀਓ ਮੇਰੀ ਤੇਰੇ ਫੋਨ 'ਚ।
ਹੂੰ।
ਉਹ ਹਫ਼ਤੇ ਕੁ ਬਾਅਦ ਮੈਨੂੰ ਪਤਾ ਲੱਗਿਆ ਉਹ ਵੀਡੀਓ ਇੰਨੀ ਵਾਇਰਲ ਹੋਈ, ਉਹ ਜਿਹਦੇ ਕਿਤੇ ਵੀ ਫੋਨ 'ਚ ਮੈਂ ਦੇਖਦਾ ਸੀ ਚੱਲ ਰਹੀ ਸੀ।
ਹਾਂ ਬਿਲਕੁਲ।
ਤੇ ਉੱਥੋਂ ਹੀ ਮੇਰੀ ਸ਼ੁਰੂਆਤ ਹੋਈ ਆ।
ਹਾਂ ਹਾਂ।
ਉਹਨਾਂ ਦਿਨਾਂ ਦੇ ਵਿੱਚ ਵੀਡੀਓ ਮੇਰੀ ਆਈ ਤੇ ਸ਼ੈਰੀ ਮਾਨ ਦੀ ਇੱਕ ਵੀਡੀਓ ਆਈ ਸੀ, ਕੁੜੀਆਂ ਤੇ ਬੱਸਾਂ, ਹਨਾ, ਉਹ ਇਸ ਤਰ੍ਹਾਂ ਦੇ ਕਲਿੱਪ ਜੇ ਸੀਗੇ।
ਹੂੰ। ਹਾਂ, ਉਹਨਾਂ ਦੀ ਵੀ ਉਹੀ ਦਿਨਾਂ ਚ ਆਈ। ਬਿਲਕੁਲ।
ਉਹ ਫਿਰ ਉਦੋਂ ਉੱਤੇ ਚੱਲੇ ਹੋਏ ਅਸੀਂ ਹੁਣ ਤੱਕ ਫਿਰ।
ਹਾਂ, ਉਹ ਵਿਦੇਸ਼ ਤੱਕ ਵੀ ਪਹੁੰਚੀ ਭਾਜੀ। ਮੈਂ ਮੈਂ ਇੱਥੇ ਹੀ ਸੀਗਾ ਰਹਿੰਦਾ ਉਹ, ਤੇ ਉਹ ਬੜੀ ਮਤਲਬ ਕਿ ਅਸੀਂ ਵੀ ਦੇਖਦੇ ਹੁੰਦੇ ਸੀ, ਬੜਾ ਖੁਸ਼ ਹੋਈਦਾ ਸੀਗਾ ਦੇਖ ਦੇਖ ਕੇ, ਸੁਣ ਸੁਣ ਕੇ।
ਅੱਛਾ
ਉਹ ਤੁਹਾਨੂੰ ਯਾਦ ਹੈ ਟੱਪੇ ਉਹ ਜੇ ਆਪਾਂ ਥੋੜੇ ਬਹੁਤੇ ਸੁਣਾਈਏ ਆਪਣੇ ਦਰਸ਼ਕਾਂ ਨੂੰ?
ਹਾਂਜੀ, ਥੋੜ੍ਹੇ ਥੋੜ੍ਹੇ ਮੈਨੂੰ ਯਾਦ ਆ। ਉਹ ਅਸਲ 'ਚ ਕਾਲਜ ਪੜ੍ਹਦੇ ਹੁੰਦੇ ਸੀ, ਕਾਲਜ ਦਾ ਮਾਹੌਲ ਸੀ ਤੇ ਉੱਥੇ ਹੀ ਲਿਖੇ ਸੀਗੇ ਮੈਂ ਆਪ ਹੀ।
ਪਲੀਜ਼ ਸੁਣਾਓ। ਹਾਂ। ਹੂੰ।
ਕਾਲਜੀ ਮੁੰਡਿਆਂ ਦੇ ਨਾਲ ਕਈ ਕਹਾਣੀਆਂ ਜੁੜੀਆਂ ਨੇ, ਪਰ ਹੁੰਦੀਆਂ ਅਸਲ ਕਹਾਣੀ ਤਾਂ ਕਾਲਜ ਦੀਆਂ ਕੁੜੀਆਂ ਨੇ।
ਵਾਹ। ਆਏ ਹਾਏ।
ਮੈਂ ਮੁੰਡਿਆਂ ਦੀ ਕੋਈ ਝੂਠੀ ਗੱਲ ਸੁਣਾਉਣੀ ਨਹੀਂ ਚਾਹੁੰਦਾ, ਪਰ ਕੁੜੀਆਂ ਦਾ ਅਸਲੀ ਰੂਪ ਛੁਪਾਉਣਾ ਨਹੀਂ ਚਾਹੁੰਦਾ, ਪਰ ਕੁੜੀਆਂ ਦਾ ਅਸਲੀ ਰੂਪ ਛੁਪਾਉਣਾ ਨਹੀਂ ਚਾਹੁੰਦਾ। ਕੁੜੀਆਂ ਬਾਰੇ ਮੈਨੂੰ ਵੀ ਕੋਈ ਬਹੁਤੀ ਨੌਲੇਜ ਨਹੀਂ, ਪਰ ਜਿਹੜਾ ਉੱਠਦਾ ਮੁੰਡਿਆਂ ਜਿਹੜਾ ਉੱਠਦਾ ਮੁੰਡਿਆਂ ਬਾਰੇ ਸਭ ਕੁਝ ਕਹਿ ਜਾਂਦਾ।
ਓਏ ਹੋਏ। ਆਹਾ।
ਮੁੰਡਿਆਂ ਦੇ ਚਰਚੇ ਤਾਂ ਆਪਾਂ ਅਕਸਰ ਸੁਣਦੇ ਆਂ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ।
ਹੂੰ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ, ਪੁਰਾਣੀਆਂ ਯਾਦਾਂ ਤੁਸੀਂ ਤਾਜ਼ੀਆਂ ਕਰ ਦਿੱਤੀਆਂ ਇਹਦੇ ਨਾਲ। ਅੱਛਾ ਭਾਜੀ, ਉਹ ਟੱਪਿਆਂ ਤੋਂ ਬਾਅਦ ਫਿਰ ਹੁਲਾਰਾ ਮਿਲਿਆ? ਕਿਉਂਕਿ ਉਦੋਂ ਤੁਸੀਂ, ਮੈਂ ਜਿਵੇਂ ਪਹਿਲਾਂ ਕਿਹਾ ਕਿ ਪ੍ਰੋਫੈਸ਼ਨਲ ਨਹੀਂ ਸੀ ਗਾਉਂਦੇ, ਉਹਦੇ ਨਾਲ ਫਿਰ ਹੁਲਾਰਾ ਮਿਲਿਆ, ਕੋਈ ਚੇਂਜਸ ਆਈਆਂ?
ਜੀ ਜੀ ਬਿਲਕੁਲ ਹੁਲਾਰਾ ਮਿਲਿਆ ਜੀ, ਪਰ ਮੇਰੇ ਦਿਮਾਗ 'ਚ ਉਦੋਂ ਇਹ ਸੀ ਵੀ ਮੈਂ ਨਾ ਕੋਈ ਇਸ ਤਰ੍ਹਾਂ ਕਲਿੱਪ ਹੁਣ ਦੁਬਾਰਾ ਨਹੀਂ ਬਣਾਉਣਾ।
ਅੱਛਾ।
ਹਾਲਾਂਕਿ ਜੇ ਮੈਂ ਬਣਾਉਂਦਾ ਰਹਿੰਦਾ ਤੇ ਮੈਂ ਬੜੀ ਜਲਦੀ ਆ ਸਕਦਾ ਸੀ ਲਾਈਨ 'ਚ।
ਹਾਂ।
ਮੈਂ ਉਸ ਤੋਂ ਬਾਅਦ 'ਚ ਦੋ ਹਜ਼ਾਰ ਸੱਤ ਤੋਂ ਬਾਅਦ 'ਚ ਦੋ ਹਜ਼ਾਰ ਸੋਲਾਂ 'ਚ ਜਾ ਕੇ ਮੈਂ ਗਾਣਾ ਕੀਤਾ।
ਹਾਂ, ਕਿਆ ਬਾਤ ਹੈ।
ਦੋ ਹਜ਼ਾਰ ਸੋਲਾਂ ਤੱਕ ਤਾਂ ਉਹ ਗੈਪ ਰਿਹਾ।
ਅੱਛਾ।
ਤੇ ਮੈਂ ਸੋਚਦਾ ਸੀ ਮੈਂ ਬੜੇ ਵਧੀਆ ਤਰੀਕੇ ਨਾਲ, ਅਫੀਸ਼ੀਅਲੀ ਤਰੀਕੇ ਨਾਲ ਬਹੁਤ ਵੱਡੀ ਸਾਰੀ ਵੀਡੀਓ ਕਰਕੇ ਲਾਂਚ ਕਰੂੰਗਾ ਆਪਦੇ ਆਪ ਨੂੰ। ਮਤਲਬ ਇਹ ਉੱਦਾਂ ਹੀ ਸੋਚਦੇ ਹੁੰਦੇ ਵੀ ਮੈਂ ਜਦੋਂ ਇੰਡਸਟਰੀ 'ਚ ਆਇਆ ਤਾਂ ਵਧੀਆ ਤਰੀਕੇ ਨਾਲ ਆਊਂ, ਤਾਂ ਕਰਕੇ ਇੰਨਾ ਗੈਪ ਪੈ ਗਿਆ।
ਬਿਲਕੁਲ ਬਿਲਕੁਲ ਜੀ।
ਉਹ ਉਸ ਤੋਂ ਜਦੋਂ ਕਲਿੱਪ ਆਇਆ, ਉਸ ਤੋਂ ਬਾਅਦ 'ਚ ਗਾਉਣਾ ਸ਼ੁਰੂ ਕੀਤਾ।
ਹੂੰ।
ਮੇਲਿਆਂ 'ਚ ਬਹੁਤ ਗਾਉਂਦੇ ਰਹੇ, ਲਾਈਵ ਬਹੁਤ ਗਾਇਆ, ਹੋਟਲਾਂ ਦੇ ਵਿੱਚ ਬਹੁਤ ਗਾਇਆ।
ਹਾਂ। ਠੀਕ ਹੈ। ਅੱਛਾ।
ਜਿਵੇਂ ਸ਼ਨੀਵਾਰ ਨੂੰ ਉੱਥੇ ਪਟਿਆਲੇ ਪੜ੍ਹਦੇ ਹੁੰਦੇ ਸੀ, ਆਪਦਾ ਖਰਚਾ ਕੱਢਣ ਲਈ ਸ਼ਨੀਵਾਰ ਨੂੰ ਇੱਕ ਪ੍ਰੋਗਰਾਮ ਦੇ ਦੇਣਾ ਹੋਟਲ 'ਚ, ਉੱਥੇ ਅਸੀਂ ਗਾਈ ਜਾਣਾ ਦੋ ਤਿੰਨ ਘੰਟੇ।
ਹੂੰ। ਜੀ। ਅੱਛਾ।
ਕਾਫੀ ਜਣੇ ਹੁੰਦੇ ਸੀ, ਮੈਂ, ਕਨਵਰ ਗਰੇਵਾਲ ਬਾਈ ਸਾਡੇ ਸੀਨੀਅਰ ਆ, ਕੁਲਵਿੰਦਰ ਬਿੱਲਾ ਬਾਈ।
ਉਹ ਕਿਆ ਬਾਤ ਹੈ। ਹੂੰ।
ਯੂਨੀਵਰਸਿਟੀ 'ਚ ਸਾਰੇ ਗਵਈਆਂ ਦਾ ਬੜਾ ਵਧੀਆ ਮਾਹੌਲ ਹੁੰਦਾ ਸੀ, ਸਾਰੇ ਬੜਾ ਰਲ ਮਿਲ ਕੇ ਰਹਿੰਦੇ।
ਠੀਕ ਹੈ।
ਇਹਨਾਂ ਤੋਂ ਬਹੁਤ ਕੁਝ ਸਿੱਖਿਆ ਮੈਂ।
ਅੱਛਾ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਬਿਲਕੁਲ ਬਿਲਕੁਲ। ਵਾਕਈ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਤੁਹਾਡੇ ਨਾਲ ਆਏ ਜਾਂ ਤੁਹਾਡੇ ਤੋਂ ਸੀਨੀਅਰ ਵੀ ਹੈਗੇ ਸੀਗੇ। ਅੱਛਾ ਭਾਜੀ, ਇੱਕ ਸਟਰਗਲ ਦਾ ਟਾਈਮ ਹੁੰਦਾ ਹੈ ਨਾ, ਇਹ ਇਹ ਤਾਂ ਆਪਾਂ ਗੱਲ ਕਰ ਲਈ।
ਜੀ ਜੀ
ਕਿੰਨੀ ਕੁ ਸਟਰਗਲ ਤੁਹਾਡੇ ਪਹਿਲੇ ਗੀਤ ਤੱਕ ਸੀਗੀ? ਕਿਉਂਕਿ ਦੇਖਦੇ ਹਾਂ ਕਿ ਬਹੁਤ ਮੁੰਡੇ ਨੇ ਜਿਹੜੇ ਸਟਰਗਲ ਕਰਦੇ ਨੇ ਫਿਰ ਇੱਥੇ ਤੱਕ ਪਹੁੰਚਦੇ ਆ। ਸੋ ਕਿੰਨੀ ਕੁ ਸਟਰਗਲ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਦੇਖੋ ਜੀ, ਇਹ ਸਟਰਗਲ ਬੰਦੇ ਨੂੰ ਉਦੋਂ ਮਹਿਸੂਸ ਹੁੰਦੀ ਆ ਜਦੋਂ ਉਹ ਬਹੁਤ ਜ਼ਿਆਦਾ ਤੰਗੀ ਚੋਂ ਨਿਕਲਦਾ।
ਹੂੰ।
ਠੀਕ ਹੈ, ਮੈਂ ਮੰਨਦਾ ਤੰਗੀ ਉਦੋਂ ਇਹ ਹੁੰਦੀ ਸੀ ਵੀ ਉਦੋਂ ਇੰਨੇ ਪੈਸੇ ਨਹੀਂ ਸੀ ਹੁੰਦੇ, ਸਾਧਨ ਅੱਜ ਦੇ ਨਜ਼ਰੀਏ ਨਾਲ ਜੇ ਦੇਖੀਏ ਥੋੜ੍ਹੇ ਜਿਹੇ ਘੱਟ ਸੀ।
ਹੂੰ। ਹੂੰ। ਘੱਟ ਸੀਗੇ, ਬਿਲਕੁਲ।
ਪਰ ਮੈਂ ਇਹਨੂੰ ਸਟਰਗਲ ਮੈਂ ਤਾਂ ਮੰਨਦਾ ਹੀ ਨਹੀਂ।
ਹੂੰ।
ਜਦੋਂ ਤੁਸੀਂ ਕੋਈ ਕੰਮ ਸ਼ੌਂਕ ਨਾਲ ਕਰਦੇ ਹੋ ਤੇ ਉਦੋਂ ਤੁਹਾਨੂੰ ਉਹ ਸਟਰਗਲ ਨਹੀਂ ਲੱਗਦੀ, ਉਦੋਂ ਤਾਂ ਤੁਸੀਂ ਉਹਨੂੰ ਚਾਅ ਚਾਅ 'ਚ ਹੀ ਕਰ ਜਾਂਦੇ ਹੋ।
ਜੀ। ਹਾਂ। ਹੂੰ।
ਤੇ ਉਹ ਮੇਰਾ ਤਾਂ ਗੋਲਡਨ ਪੀਰੀਅਡ ਸੀਗਾ ਯੂਨੀਵਰਸਿਟੀ ਵਾਲਾ।
ਬਿਲਕੁਲ।
ਅੱਜ ਵੀ ਮੈਂ ਉਹ ਉਹ ਟਾਈਮ ਨੂੰ ਮਿਸ ਕਰਦਾ। ਅੱਜ ਅਸੀਂ ਕੀ ਆ, ਥੋੜ੍ਹੇ ਥੋੜ੍ਹੇ ਪੈਸੇ ਕਮਾ ਲੈਂਦੇ ਹਾਂ, ਕਮਾਉਣ ਲੱਗ ਗਏ ਹਾਂ, ਹੈ ਨਾ, ਕਿੱਤਾ ਬਣਾ ਲਿਆ ਆਪਣੇ ਸ਼ੌਂਕ ਨੂੰ, ਠੀਕ ਹੈ, ਇਹ ਵਧੀਆ ਚੀਜ਼ ਆ, ਪਰ ਉਹ ਜਿਹੜਾ ਟਾਈਮ ਸੀ ਉਹ ਬੜਾ ਵਧੀਆ ਸੀ।
ਹੂੰ। ਹੂੰ। ਬਿਲਕੁਲ। ਵਧੀਆ ਟਾਈਮ ਸੀਗਾ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਅੱਛਾ ਭਾਜੀ, ਇੱਕ ਸਾਡੇ ਨਾ ਦਰਸ਼ਕਾਂ ਦੇ ਵਿੱਚ ਤੁਹਾਡੇ ਜਿਹੜੇ ਫੈਨ ਹੈਗੇ ਨੇ, ਉਹਨਾਂ ਦੇ ਵਿੱਚ ਇੱਕ ਗੱਲ ਚੱਲਦੀ ਹੈ ਕਿ rajvirjawanda ਹੋਰੀ ਪੁਲਿਸ ਦੇ ਵਿੱਚ ਨੇ।
ਜੀ ਜੀ
ਸੋ ਇਹ ਅੱਜ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਵਾਕਈ ਤੁਸੀਂ ਪੁਲਿਸ ਦੇ ਵਿੱਚ ਹੋ ਸੀ ਜਾਂ ਹੁਣ ਵੀ ਹੋ, ਜਾਂ ਇਹਦੇ ਬਾਰੇ ਜ਼ਰੂਰ ਦੱਸੋ।
ਜੀ ਜੀ ਮੈਂ ਮੈਂ ਪੁਲਿਸ 'ਚ ਸੀਗਾ ਪਹਿਲਾਂ, ਹੁਣ ਨਹੀਂ ਆ, ਪਰ ਮੈਂ ਹੁਣ ਤਾਂ ਰਿਜ਼ਾਈਨ ਕਰ ਗਿਆ, ਤਿੰਨ ਚਾਰ ਸਾਲ ਹੋ ਗਏ।
ਓਕੇ।
ਪੁਲਿਸ ਦੇ ਵਿੱਚ ਮੈਂ ਨੌ ਸਾਲ ਜੋਬ ਕੀਤੀ ਆ।
ਵਾਹ ਜੀ ਵਾਹ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਜੁਆਇਨ ਕੀਤਾ ਸੀ ਪੁਲਿਸ ਪੁਲਿਸ ਡਿਪਾਰਟਮੈਂਟ।
ਅੱਛਾ।
ਤੇ ਕਰਦਾ ਕਰਦਾ ਮੈਨੂੰ ਇਹ ਸੀ ਕਿ ਮੈਂ ਇੱਕ ਸਾਲ ਲਾਊਂਗਾ, ਸਾਲ ਬਾਅਦ ਮੈਂ ਛੱਡ ਦੂੰਗਾ।
ਹਾਂ
ਮੇਰੇ ਘਰਦਿਆਂ ਨੇ ਕਿਹਾ ਵੀ ਤੂੰ ਚੱਲ ਇੱਕ ਵਾਰੀ ਜੋਬ ਲੈ ਲਾ, ਛੱਡ ਦੀ ਜੇ ਤੈਨੂੰ ਨਾ ਚੰਗਾ ਲੱਗਿਆ।
ਹਾਂ, ਬਿਲਕੁਲ। ਹੂੰ।
ਤੇ ਪਰ ਉਹ ਕਰਦਾ ਕਰਦਾ ਜੋਬ ਮੈਂ ਕਰਦਾ ਕਰਦਾ ਨੌ ਸਾਲ, ਕਿਉਂਕਿ ਤਨਖਾਹ ਵਧੀਆ ਸੀ ਤੇ ਫਿਰ ਉਹ ਮਾਹੌਲ ਦੇ ਵਿੱਚ ਵੜ ਗਏ, ਪੁਲਿਸ ਦੇ ਮਾਹੌਲ 'ਚ ਵੜ ਗਏ।
ਅੱਛਾ। ਡੈਫੀਨੇਟਲੀ। ਹੂੰ। ਜੀ।
ਤੇ ਗਾਇਕੀ ਵਾਲਾ ਕੰਮ ਜਦੋਂ ਚੱਲਿਆ, ਇਹਦੇ 'ਚ ਜਦੋਂ ਮੈਨੂੰ ਚਾਰ ਪੈਸੇ ਵਧੀਆ ਬਣਨ ਲੱਗੇ, ਮੈਂ ਉਦੋਂ ਛੱਡਣੀ ਚਾਹੁੰਦਾ ਸੀ ਜਦੋਂ ਮੇਰੀ ਤਨਖਾਹ ਤੋਂ ਜ਼ਿਆਦਾ ਮੈਂ ਕਮਾਈ ਕਰ ਸਕਾਂ।
ਹਾਂ ਹਾਂ, ਬਿਲਕੁਲ।
ਤੇ ਜਦੋਂ ਉਹ ਤਨਖਾਹ ਤੋਂ ਜ਼ਿਆਦਾ ਕਮਾਈ ਹੋਣ ਲੱਗੀ, ਉਦੋਂ ਫਿਰ ਮੈਂ ਸੋਚਿਆ ਵੀ ਹੁਣ ਮੈਨੂੰ ਛੱਡ ਦੇਣੀ ਚਾਹੀਦੀ ਆ ਤੇ ਇੱਕ ਸੀਟ ਖਾਲੀ ਹੋਊਗੀ, ਕੋਈ ਹੋਰ ਮੁੰਡਾ ਮੇਰੀ ਜਗ੍ਹਾ 'ਤੇ ਆਏ।
ਹੂੰ। ਹਾਂ। ਜੀ ਜੀ ਜੀ। ਕਈ ਗਾਇਕ ਮਤਲਬ ਹੈਗੇ ਨੇ ਜਿਹੜੇ ਨਾਲੋਂ ਨਾਲ ਦੋਨਾਂ ਚਲਾਉਂਦੇ ਨੇ, ਤੁਸੀਂ ਨਹੀਂ ਮਤਲਬ ਸੋਚਿਆ ਕਿ ਨਾਲੋਂ ਨਾਲ ਚਲਾਈ ਜਾਈਏ? ਕਿਉਂਕਿ ਮੈਂ ਸੁਣਿਆ ਕਿ ਮਹਿਕਮਾ ਇਹ ਵੀ ਕਹਿੰਦਾ ਕਿ ਜੇ ਤੁਸੀਂ ਆਰਟਿਸਟ ਹੋ ਤੁਸੀਂ ਇਦਾਂ ਹੀ ਅੱਗੇ ਵੱਧ ਸਕਦੇ ਹੋ।
<laughs> ਮੈਂ ਨਾ ਕੱਲ੍ਹ ਕੱਲ੍ਹ ਮੈਂ ਛਿੰਦਾ ਭਾਜੀ ਨੂੰ ਮਿਲਿਆ, ਯੂਕੇ ਵਾਲੇ ਆਪਣੇ, ਬੜੀਆਂ ਗੱਲਾਂ ਗੱਲਾਂ ਸੁਣਾਉਂਦੇ ਆ ਉਹ।
ਅੱਛਾ, ਹਾਂਜੀ ਹਾਂਜੀ ਬਿਲਕੁਲ। ਹੂੰ।
ਉਹਨਾਂ ਨੇ ਇੱਕ ਗੱਲ ਸੁਣਾਈ, ਕਹਿੰਦੇ ਕਿਸੇ ਬੰਦੇ ਕੋਲੇ, ਉਸਤਾਦ ਕੋਲੇ ਨਾ ਕੋਈ ਸਿੱਖਣ ਗਿਆ, ਤੇ ਉਹ ਜਾ ਕੇ ਉਸਤਾਦ ਜੀ ਨੇ ਪੁੱਛਿਆ, ਕਹਿੰਦੇ ਵੀ ਤੂੰ ਕੀ ਕੰਮ ਕਰਦਾ, ਵੀ ਤੂੰ ਹਾਰਮੋਨੀਅਮ ਵਜਾਉਂਦਾ ਹੈ ਜਾਂ ਤੂੰ ਗਾਉਂਦਾ ਹੈ ਜਾਂ ਤੂੰ ਕਿਹੜਾ ਕੰਮ ਕਰਦਾ ਹੈ?
ਅੱਛਾ ਜੀ। ਹਾਂ ਜੀ, ਬਿਲਕੁਲ। ਹੂੰ।
ਉਹ ਕਹਿੰਦਾ ਜੀ ਮੈਂ ਆਹ ਵੀ ਕੰਮ ਕਰ ਲੈਂਦਾ, ਮੈਂ ਆਹ ਵੀ ਕੰਮ ਕਰ ਲੈਂਦਾ, ਮੈਂ ਆਹ ਵੀ ਕਰ ਲੈਂਦਾ, ਮੈਂ ਸਾਈਕਲ ਵੀ ਚਲਾਉਂਦਾ, ਮੈਂ ਮੋਟਰਸਾਈਕਲ ਵੀ, ਮੈਂ ਕਿੰਨੇ ਹੀ ਕੰਮ ਕਰਦਾ।
ਹੂੰ। ਅੱਛਾ।
ਤੇ ਉਹ ਕਹਿੰਦੇ ਕਹਿੰਦੇ ਵੀ ਜਿਹੜਾ ਬਹੁਤਾ ਆਲਰਾਊਂਡਰ ਹੋਵੇ ਨਾ, ਉਹ ਹੁੰਦਾ ਆਮ ਤੌਰ ਤੇ ਨਿਕੰਮਾ ਹੀ ਆ, ਨਿਕੰਮਾ ਹੀ ਆ।
ਅੱਛਾ ਜੀ।
ਤੋ ਇਸ ਕਰਕੇ
ਹੂੰ। ਇੱਕ ਹੀ ਮਤਲਬ ਕਿੱਤਾ ਤੁਸੀਂ ਚੁਣਿਆ ਵੀ ਇਹ ਸਾਰੇ ਜਾਈਏ।
ਹਾਂ, ਮੈਂ ਮੈਂ ਉਹ ਜਿਹੜੀ ਗੱਲ ਕਹਿਣ ਲੱਗਿਆ ਸੀ ਵੀ ਜਿਹੜਾ ਦੋਨੇ ਪਾਸੇ ਧਿਆਨ ਨਹੀਂ ਦੇ ਹੁੰਦਾ, ਦੋ ਬੇੜੀਆਂ 'ਚ ਨਹੀਂ।
ਹਾਂ, ਦੋ ਬੇੜੀਆਂ 'ਚ ਪੈਰ ਜਿਵੇਂ ਕਹਿੰਦੇ ਹੁੰਦੇ।
ਫਿਰ ਫਿਰ ਇੱਕ ਤੁਸੀਂ ਜਿਹੜਾ ਵੀ ਕੰਮ ਕਰਦੇ ਹੋ ਲਾਈਫ 'ਚ, ਚਾਹੇ ਤੁਸੀਂ ਜੌਬ ਕਰਦੇ ਹੋ, ਚਾਹੇ ਤੁਸੀਂ ਕੋਈ ਪਲੇਅਰ ਹੋ, ਤੇ ਚਾਹੇ ਤੁਸੀਂ ਕੋਈ ਕਾਰੋਬਾਰ ਕਰਦੇ ਹੋ, ਉਹ ਜਿਹੜਾ ਕਿੱਤਾ ਤੁਸੀਂ ਚੁਣ ਲਿਆ ਨਾ, ਉਹਦੇ 'ਚ ਇੱਕ ਵਾਰੀ ਤਾਂ ਆਪਣੀ ਜਾਨ ਲਾ ਦਿਓ ਪੂਰੀ, ਫਿਰ ਤੁਸੀਂ ਵਧੀਆ ਨਤੀਜੇ ਦੇ ਸਕਦੇ ਹੋ।
ਹਾਂ। ਹੂੰ। ਹਾਂ ਜੀ, ਬਿਲਕੁਲ ਬਿਲਕੁਲ, ਡੈਫੀਨੇਟਲੀ, ਬਿਲਕੁਲ ਬਿਲਕੁਲ। ਸਰਦਾਰ ਮਨਮੋਹਨ ਸਿੰਘ ਜਿਹੜੇ ਤੁਹਾਨੂੰ ਪਤਾ ਹੋਣਾ ਜੀ ਆਇਆਂ ਨੂੰ ਜਿਨ੍ਹਾਂ ਨੇ ਬਣਾਈ ਹੈ, ਸੋ ਉਹਨਾਂ ਦੇ ਨਾਲ ਮੈਂ ਇੰਟਰਵਿਊ ਕੀਤੀ, ਉਹਨਾਂ ਨੇ ਇਹੀ ਗੱਲ ਕਹੀ ਕਿ ਮੈਂ ਗਾਇਕੀ ਦੇ ਵਿੱਚ ਵੀ ਅੱਗੇ ਵੱਧ ਗਿਆ ਸੀਗਾ, ਪਰ ਮੈਨੂੰ ਉਹ ਜਿਹੜੇ ਸਾਡੇ ਸੀਨੀਅਰ ਸੀਗੇ ਉਹਨਾਂ ਨੇ ਕਿਹਾ ਕਿ ਤੂੰ ਡਾਇਰੈਕਸ਼ਨ ਵਧੀਆ ਦੇ ਸਕਦਾ, ਸੋ ਇੱਧਰ ਅੱਗੇ ਜਾ ਤੇ ਤੇਰਾ ਨਾਮ ਇੱਕ ਦਿਨ ਬਣੇਗਾ।
ਵਾਹ, ਬਹੁਤ ਵਧੀਆ, ਵਾਹ
ਕਹਿੰਦੇ ਫਿਰ ਮੈਂ ਗਾਇਕੀ ਛੱਡ ਦਿੱਤੀ।
ਵਾਹ ਵਾਹ,
ਸੋ ਵਾਕਈ ਇਹ ਚੀਜ਼ਾਂ ਹੈਗੀਆਂ ਨੇ। ਅੱਛਾ ਭਾਜੀ, ਇੱਕ ਤਾਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਕਿ ਤੁਸੀਂ ਪੱਗ ਨੂੰ ਲੈ ਕੇ ਅੱਗੇ ਵਧੇ ਹੋ, ਹਨਾ, ਕਿਉਂਕਿ ਇੱਕ ਸਮਾਂ ਤੁਸੀਂ ਵੀ ਉਹ ਹੰਡਾਇਆ ਹੋਣਾ ਪੰਜਾਬ 'ਚ ਜਦੋਂ ਪੱਗ ਨੂੰ ਵੀ ਟੀਚਰ ਹੁੰਦੀ ਸੀ, ਬਹੁਤ ਕੁਝ ਕਹਿ ਕੇ ਬੁਲਾਇਆ ਜਾਂਦਾ ਸੀਗਾ ਸਿੱਖ ਮੁੰਡਿਆਂ ਨੂੰ। ਸੋ ਜਦੋਂ ਤੁਹਾਡੇ ਵਰਗੇ ਨੌਜਵਾਨ ਆਏ ਪੰਜਾਬ ਦੇ ਵਿੱਚ ਗਾਇਕੀ ਦੇ ਵਿੱਚ, ਉਹ ਉਹ ਸਾਰਾ ਕੁਝ ਬਦਲ ਗਿਆ।
ਹਾਂ
ਤੁਹਾਨੂੰ ਮੈਂ ਯੂਕੇ ਦੀ ਗੱਲ ਦੱਸਦਾ ਕਿ ਯੂਕੇ ਦੇ ਵਿੱਚ ਦੋ ਹਜ਼ਾਰ ਨੌ ਦੇ ਵਿੱਚ ਜਿਹੜੇ ਸਟੂਡੈਂਟ ਆਉਂਦੇ ਰਹੇ ਆ, ਉਹ ਸਾਰੇ ਵਾਲਾਂ ਨੂੰ ਜੈਲਾਂ ਲਾ ਕੇ ਆਉਂਦੇ ਸੀ, ਮਤਲਬ ਕਿ ਸਾਰੇ ਕਲੀਨ ਸ਼ੇਵਡ ਹੈ ਨਾ, ਵੱਖ-ਵੱਖ ਤਰ੍ਹਾਂ ਦੇ ਸਟਾਈਲ, ਹੇਅਰ ਸਟਾਈਲ।
ਜੀ ਜੀ ਜੀ।
ਹੁਣ ਜਿਹੜੇ ਆ ਰਹੇ ਉਹ ਸਾਰਿਆਂ ਨੇ ਪੱਗਾਂ ਬੰਨੀਆਂ ਹੋਈਆਂ।
ਹਾਂ,
ਸੋ ਇਹ ਇਹਦੇ ਬਾਰੇ ਵੀ ਜ਼ਰੂਰ ਸਾਨੂੰ ਦੱਸੋ ਕਿ ਕੀ ਮਨ ਦੇ ਵਿੱਚ ਆਈ ਕਿ ਇਸ ਤਰੀਕੇ ਨਾਲ ਅੱਗੇ ਆਈਏ ਆਪਾਂ, ਤੇ ਕੀ ਮਤਲਬ ਇਹਦੇ ਜ਼ਰੂਰ ਦੱਸੋ ਪੱਗ ਬਾਰੇ।
ਮੈਂ ਨਾ ਜੀ ਅਸਲ 'ਚ ਮੈਂ ਜ਼ਿੰਦਗੀ 'ਚ ਕਦੇ ਪੱਗ ਹੀ ਨਹੀਂ ਸੀ ਬੰਨੀ।
ਅੱਛਾ।
ਹਾਂ, ਮੈਂ ਸ਼ੁਰੂ ਤੋਂ ਹੀ ਸਕੂਲ ਟਾਈਮ ਤੋਂ ਮੈਂ ਤਾਂ ਕਟਿੰਗ 'ਚ ਸੀਗਾ, ਅਤੇ ਮੇਰੇ ਫਾਦਰ ਪੱਗ ਬੰਨ੍ਹਦੇ ਹੁੰਦੇ ਸੀ, ਬਹੁਤ ਸੋਹਣੀ ਪੱਗ ਬੰਨ੍ਹਦੇ ਸੀ।
ਹੂੰ, ਕਿਆ ਬਾਤ। ਅੱਛਾ,
ਉਹਨਾਂ ਨੂੰ ਦੇਖ ਦੇਖ ਕੇ ਨਾ ਮੈਂ ਮੈਨੂੰ ਸ਼ੌਂਕ ਜਾਗਿਆ, ਅਤੇ ਮੈਨੂੰ ਮੈਨੂੰ ਇੱਕ ਵਾਰੀ ਉਹਨਾਂ ਨੇ ਸਕੂਲ ਭੇਜਤਾ ਪੱਗ ਬੰਨ੍ਹ ਕੇ।
ਕਿਆ ਬਾਤ। ਅੱਛਾ।
ਮੈਨੂੰ ਸਕੂਲ ਜਦੋਂ ਮੈਂ ਗਿਆ ਤਾਂ ਮੈਨੂੰ ਥੋੜ੍ਹਾ ਔਡ ਜਿਹਾ ਲੱਗੇ, ਕਿਉਂਕਿ ਮੈਂ ਕਦੇ ਪੱਗ ਨਹੀਂ ਸੀ ਬੰਨ੍ਹੀ।
ਹੂੰ, ਪਹਿਲੀ ਪਹਿਲੀ ਵਾਰੀ ਸੀਗਾ।
ਹਾਂਜੀ, ਸਕੂਲ ਗਿਆ ਤਾਂ ਮੈਨੂੰ ਸਾਰੇ ਟੀਚਰ ਅਤੇ ਨਾਲ ਦੇ ਸਟੂਡੈਂਟ ਵੀ, ਮੁੰਡੇ ਕੁੜੀਆਂ ਵੀ ਇਹ ਕਹਿਣ ਵੀ ਤੂੰ ਤੇਰੇ ਪੱਗ ਬਹੁਤ ਸੋਹਣੀ ਲੱਗਦੀ ਆ।
ਹਾਂ ਹਾਂ
ਮੈਂ ਜੀ ਚਲੋ ਉਸ ਤੋਂ ਫਿਰ ਥੋੜ੍ਹੇ ਦਿਨ ਬਾਅਦ ਫਿਰ ਮੈਂ ਉੱਦਾਂ ਹੀ ਜਾਣ ਲੱਗ ਗਿਆ, ਅਤੇ ਫਿਰ ਮੈਂ ਫਿਰ ਇੱਕ ਦਿਨ ਪੱਗ ਬੰਨ੍ਹ ਗਿਆ, ਫਿਰ ਮੈਨੂੰ ਬੜਾ ਵਧੀਆ, ਕਿਉਂਕਿ ਪੱਗ ਬੰਨ੍ਹਣ ਨਾਲ ਨਾ ਇੱਕ ਬੰਦੇ 'ਚ ਇੱਕ ਕਰੈਕਟਰ ਵੱਖਰਾ ਪੱਗ ਦਾ।
ਹਾਂ, ਬਿਲਕੁਲ ਬਿਲਕੁਲ, ਜੀ ਜੀ ਜੀ,
ਜਦੋਂ ਪੱਗ ਬੰਨੀ ਹੋਵੇ ਤਾਂ ਬੰਦਾ ਜ਼ਿੰਮੇਵਾਰ ਜਿਹਾ ਹੋ ਜਾਂਦਾ, ਉਹਦੇ ਬੋਲਣ ਦਾ ਤਰੀਕਾ, ਉਹਦਾ ਗ ਲੋਕਾਂ ਪ੍ਰਤੀ ਦੇਖਣ ਦਾ ਨਜ਼ਰੀਆ ਚੇਂਜ ਹੋ ਜਾਂਦਾ, ਅਤੇ ਲੋਕਾਂ ਦਾ ਵੀ ਉਹਦੇ ਪ੍ਰਤੀ ਨਜ਼ਰੀਆ ਚੇਂਜ ਹੋ ਜਾਂਦਾ।
ਜ਼ਿੰਮੇਵਾਰ, ਬਿਲਕੁਲ। ਹੂੰ, ਜੀ, ਕੋਈ ਸ਼ੱਕ ਨਹੀਂ, ਬਿਲਕੁਲ।
ਅਤੇ ਮੈਂ ਜੀ ਪੱਗ ਬੰਨ੍ਹ ਕੇ ਜਾਣ ਲੱਗ ਗਿਆ, ਮੈਨੂੰ ਰਿਸਪੈਕਟ ਜੀ ਮਿਲਣ ਲੱਗ ਗਈ।
ਅੱਛਾ।
ਅਤੇ ਉਸ ਤੋਂ ਬਾਅਦ 'ਚ ਮੈਨੂੰ ਫਿਰ ਸੋਹਣਾ ਵੀ ਲੱਗਣ ਲੱਗਿਆ ਆਪਦੇ ਆਪ ਨੂੰ, ਅਤੇ ਮੈਂ ਪੱਗ ਬੰਨ੍ਹਣੀ ਲ ਬੰਨ੍ਹਣ ਲੱਗ ਗਿਆ।
ਹਾਂ, ਸ਼ੁਰੂ ਕਰ।
ਪਲੱਸ ਟੂ ਤੋਂ ਬਾਅਦ ਮੈਂ ਪੱਗ ਬੰਨ੍ਹਣ ਲੱਗਿਆ, ਉਦੋਂ ਪਹਿਲਾਂ ਮੈਂ ਪੱਗ ਨਹੀਂ ਸੀ ਬੰਨ੍ਹਦਾ।
ਕਿਆ, ਅੱਛਾ,
ਅਤੇ ਉਸ ਤੋਂ ਬਾਅਦ 'ਚ ਫਿਰ ਫਿਰ ਕਦੇ ਬੰਨ੍ਹ ਲੈਣੀ, ਕਦੇ ਛੱਡ ਦੇਣੀ। ਫਿਰ ਕਾਲਜ ਟਾਈਮ ਤੋਂ ਮੈਂ ਪੱਕਾ ਹੀ ਫਿਰ ਪ ਪੱਗ ਬੰਨ੍ਹਣ ਲੱਗ ਗਿਆ।
ਪੱਕੇ ਪੱਗ ਬੰਨ੍ਹਣ। ਹੂੰ,
ਅਤੇ ਪੱਗ ਬੰਨ੍ਹਣ ਦਾ ਫਾਇਦਾ ਇਹ ਆ ਦੋਸਤੋ, ਪੱਗ ਤਾਂ ਬੰਨ੍ਹਣੀ ਚਾਹੀਦੀ ਹੈ ਸਾਰਿਆਂ ਨੂੰ।
ਹਾਂ,
ਪੱਗ ਬੰਨੀ ਹੋਵੇ, ਉਹ ਆਪਣੇ ਬਰਾੜ ਸਾਹਿਬ ਨੇ ਰਾਈਟਰ, ਉਹ ਕਹਿੰਦੇ ਹੁੰਦੇ, ਕਹਿੰਦੇ ਸਾਈਕਲ ਤੇ ਪੱਗ ਇਹੋ ਜਿਹੀ ਚੀਜ਼ ਆ ਜਿਹੜਾ ਬੰਦਾ ਇੱਕ ਵਾਰੀ ਸਿੱਖ ਜੇ ਜ਼ਿੰਦਗੀ 'ਚ, ਭਾਵੇਂ ਦਸਾਂ ਸਾਲਾਂ ਬਾਅਦ।
ਹੂੰ ਹਾਂ ਹੂੰ
ਮੱਖਣ ਬਰਾੜ ਜੀ, ਮੱਖਣ ਬਰਾੜ ਜੀ, ਮੱਖਣ ਬਰਾੜ ਸਾਹਿਬ ਕਹਿੰਦੇ ਹੁੰਦੇ ਆ, ਕਹਿੰਦੇ ਵੀ ਸਾਈਕਲ ਔਰ ਪੱਗ ਜਿਹੜੇ ਬੰਦੇ ਨੇ ਸਿੱਖ ਲਈ, ਉਹ ਭਾਵੇਂ ਦਸ ਸਾਲ ਨਾ ਬੰਨੇ ਪੱਗ, ਸਾਈਕਲ ਨਾ ਚਲਾਵੇ, ਦਸਾਂ ਸਾਲਾਂ ਬਾਅਦ ਚਲਾ ਲਵੇ, ਫਿਰ ਉੱਥੇ ਹੀ ਆ ਜਾਣਾ।
ਅੱਛਾ ਬਿਲਕੁਲ, ਹਾਂ। ਹੂੰ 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 ਉੱਥੇ ਆ ਜਾਊਗਾ।
ਹਾਂ, ਉਹ ਕਦੇ ਲਾਈਫ 'ਚ ਭੁੱਲਦਾ ਨਹੀਂ।
ਹਾਂ ਬਿਲਕੁਲ।
ਤੇ ਪੱਗ ਬੰਨੀ ਹੋਵੇ ਤੁਸੀਂ ਆਪਣੇ ਯਾਰ ਦੋਸਤ ਦੇ ਕਿਤੇ ਘਰੇ ਜਾ ਕੇ ਦੇਖਿਓ, ਤੁਹਾਨੂੰ ਚਾਹ ਪਾਣੀ ਪੁੱਛਣਗੇ।
ਹੂੰ ਬਿਲਕੁਲ।
ਤੇ ਜੇ ਪੱਗ ਨਾ ਬੰਨੀ ਹੋਵੇ ਤੇ ਅਗਲਾ ਕਹਿ ਦਿੰਦਾ ਵੀ ਉਹ ਘਰੇ ਹੈ ਨਹੀਂਗਾ, ਠਾਕ ਆ ਕੇ ਦਰਵਾਜ਼ਾ ਬੰਦ ਕਰ ਲੈਂਦੇ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹ ਇਹ ਪੱਗ ਪੱਗ ਦਾ ਕਿਰਦਾਰ।
ਪੱਗ ਦਾ ਕਿਰਦਾਰ ਹੈਗਾ ਵਾਕਈ ਵਾਕਈ ਜੀ। ਅੱਜ ਵਿਦੇਸ਼।